ਅਦੀਨਾ ਬੇਗ ਤੇ ਪੈਂਡੇ ਖਾਂ ਹੋਣੀ ਪੰਦਰਾਂ ਹਜ਼ਾਰ ਫੌਜ ਲੈ ਕੇ ਚੜ੍ਹ ਪਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਵਾਸਤੇ ਤੇ ਅਨੰਦਪੁਰ ਸਾਹਿਬ ਨੂੰ ਢਹਿ ਢੇਰੀ ਕਰਨ ਵਾਸਤੇ। ਜਦੋਂ ਫੌਜ ਲੈ ਕੇ ਪਹੁੰਚੇ ਅਨੰਦਪੁਰ ਸਾਹਿਬ, ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਇੱਕ ਸੇਵਾਦਾਰ ਹਾਜ਼ਰ ਹੋਇਆ। ਉਹਨੇ ਆ ਕੇ ਖਬਰ ਦੇ ਦਿੱਤੀ, ਮਹਾਰਾਜ ਦਿੱਲੀ ਦਰਬਾਰ ਦੇ ਭੇਜੇ ਦੋ ਜਰਨੈਲ ਅਦੀਨਾ ਬੇਗ ਤੇ ਪੈਂਡੇ ਖਾਂ ਹੋਣੀ ਆ ਰਹੇ, ਮਹਾਰਾਜ ਪੰਦਰਾਂ ਹਜ਼ਾਰ ਫੌਜ ਲੈ ਕੇ ਤੁਹਾਨੂੰ ਮਾਰਨ ਵਾਸਤੇ। ਸੱਚੇ ਪਾਤਸ਼ਾਹ ਮਹਾਰਾਜ ਕੀ ਹੁਕਮ ਆ? ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੇ ਸਿੰਘਾਂ ਨੂੰ ਜੰਗ ਦੀ ਤਿਆਰੀ ਵਾਸਤੇ ਆਗਿਆ ਦੇ ਦਿੱਤੀ। ਗੁਰੂ ਕੇ ਸਿੰਘ ਹੋ ਕੇ ਸ਼ਸਤਰਾਂ ਦੇ ਨਾਲ ਸਨੱਧ ਬਣਾ ਤੇ ਆਪੋ ਆਪਣੇ ਮੋਰਚਿਆਂ ਦੇ ਉੱਤੇ ਪਹੁੰਚ ਗਏ। ਹੁਣ ਅਦੀਨਾ ਬੇਗ ਤੇ ਪੈਂਡੇ ਖਾਂ ਹੋਣੀ ਫੌਜ ਲੈ ਕੇ ਜਦੋਂ ਮੈਦਾਨ ਵਿੱਚ ਆਏ, ਸਭ ਤੋਂ ਪਹਿਲਾਂ ਪੈਂਡੇ ਖਾਂ ਤੇ ਅਦੀਨਾ ਬੇਗ ਦੀਆਂ ਫੌਜਾਂ ਦੇ ਨਾਲ ਜੰਗ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸਿੰਘਾਂ ਦਾ ਜਥਾ ਨਾਲ ਲੈ ਕੇ ਤੇ ਮੈਦਾਨ ਵਿੱਚ ਉਤਰ ਆਏ। ਫਿਰ ਦੂਜੇ ਸਿੰਘ ਵੀ ਆਏ। ਹੁਣ ਰਣ ਮੈਦਾਨ ਵਿੱਚ ਲੋਹੇ ਤੇ ਲੋਹਾ ਖੜਕ ਰਿਹਾ, ਇੱਕ ਪਾਸੇ ਜਾ ਅਲੀ ਅਲੀ ਦੇ ਨਾਰੇ, ਇੱਕ ਪਾਸੇ ਅਕਾਲ ਅਕਾਲ ਗੁਰਬਰਿਆ ਅਕਾਲ ਅਕਾਲ ਦੇ ਜੈਕਾਰੇ। ਜਿਹੜਾ ਪੈਂਡੇ ਖਾਂ ਸੀ ਨਾ, ਇਹ ਲੜਦਾ ਲੜਦਾ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਚਲਾ ਗਿਆ। ਜਦੋਂ ਮਹਾਰਾਜ ਦੇ ਸਾਹਮਣੇ ਗਿਆ ਤੇ ਮਹਾਰਾਜ ਨੂੰ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਸੁਣਿਆ ਕਿ ਤੁਹਾਡੇ ਵਾਂਗੂ ਤਲਵਾਰ ਕੋਈ ਨਹੀਂ ਚਲਾ ਸਕਦਾ। ਮਹਾਰਾਜ ਸੁਣਿਆ ਤੁਹਾਡੇ ਵਰਗਾ ਤੀਰੰਦਾਜ਼ੀ ਵੀ ਦੁਨੀਆ ਉੱਤੇ ਕੋਈ ਨਹੀਂ। ਤੇ ਮਹਾਰਾਜ ਪਰ ਇਹ ਗੱਲ ਯਾਦ ਰੱਖਣਾ ਵੀ ਅੱਜ ਪੈਂਡੇ ਖਾਂ ਦੇ ਨਾਲ ਤੁਹਾਡਾ ਪਹਿਲੀ ਵਾਰ ਵਾਹ ਪੈਣ ਲੱਗਾ ਹੈ। ਤੇ ਮਹਾਰਾਜ ਦਿਲ ਦੀਆਂ ਦਿਲ ਵਿੱਚ ਨਾ ਰਹਿ ਜਾਣ, ਜਾਓ ਮੈਂ ਤੁਹਾਨੂੰ ਪਹਿਲ ਦੇਣਾ, ਪਹਿਲਾਂ ਤੁਸੀਂ ਮੇਰੇ ਉੱਤੇ ਵਾਰ ਕਰ ਲਓ। ਕਲਗੀਧਰ ਪਾਤਸ਼ਾਹ ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਪੈਂਡੇ ਖਾਂ ਗੁਰੂ ਨਾਨਕ ਸਾਹਿਬ ਦੇ ਘਰ ਦਾ ਅਸੂਲ ਨਹੀਂ। ਗੁਰੂ ਨਾਨਕ ਸਾਹਿਬ ਦੇ ਘਰ ਦਾ ਅਸੂਲ ਇਹ ਆ ਵੀ ਜਿਹੜਾ ਚੜ੍ਹਾਈ ਕਰਕੇ ਆਵੇ ਪਹਿਲ ਉਹਦੀ ਹੁੰਦੀ ਏ, ਤੇ ਚੜ੍ਹਾਈ ਤੂੰ ਸਾਡੇ ਉੱਤੇ ਕਰਕੇ ਆਇਆ, ਅਸੀਂ ਤੇਰੇ ਉੱਤੇ ਚੜ੍ਹਾਈ ਕਰਕੇ ਨਹੀਂ ਆਏ, ਤੇ ਜਾਂ ਅਸੀਂ ਤੈਨੂੰ ਪਹਿਲ ਦਿੰਨੇ ਆ। ਯਾਦ ਰੱਖ ਤੂੰ ਸਾਡੇ ਤੇ ਇੱਕ ਨਹੀਂ ਦੋ ਨਹੀਂ ਪੂਰੇ ਤਿੰਨ ਵਾਰ ਕਰਨੇ ਆ, ਤਿੰਨ ਵਾਰ। ਤੇ ਜੇ ਤੇਰੇ ਤਿੰਨੇ ਵਾਰ ਖਾਲੀ ਗਏ ਨਾ, ਤੇ ਯਾਦ ਰੱਖ ਜੇ ਤੇਰੇ ਤਿੰਨਾਂ ਵਾਰਾਂ ਦੇ ਵਿੱਚੋਂ ਇੱਕ ਵੀ ਵਾਰ ਸਾਡੇ ਤਨ ਦੇ ਉੱਤੇ ਲੱਗ ਗਿਆ ਤੇ ਜਾਂ ਇਸ ਜੰਗ ਦਾ ਜਿੱਤ ਦਾ ਸਿਹਰਾ ਤੇਰੇ ਸਿਰ ਉੱਤੇ ਬੰਨ੍ਹ ਦਿੱਤਾ ਜਾਵੇਗਾ। ਤੇ ਜੇ ਤੇਰੇ ਤਿੰਨੇ ਵਾਰ ਗਏ ਖਾਲੀ, ਫਿਰ ਵਾਰੀ ਆਵੇਗੀ ਸਾਡੀ, ਅਸੀਂ ਇੱਕ ਵਾਰ ਕਰਾਂਗੇ। ਤੇ ਪੈਂਡੇ ਖਾਂ ਜੇ ਤੂੰ ਸਾਡਾ ਇੱਕ ਵਾਰ ਝੱਲ ਗਿਓ ਤੇ ਜਾ ਇਸ ਜੰਗ ਦਾ ਜਿੱਤ ਦਾ ਸਿਹਰਾ ਤਾਂ ਵੀ ਤੇਰੇ ਸਿਰ ਉੱਤੇ ਬੰਨ੍ਹ ਦਿੱਤਾ ਜਾਵੇਗਾ। ਹੁਣ ਪੈਂਡੇ ਖਾਂ ਸੋਚਦਾ ਮਨਾ ਗੁਰੂ ਨੇ ਤਿੰਨ ਵਾਰ ਕਰਨ ਵਾਸਤੇ ਕਿਹਾ, ਕੋਈ ਗੱਲ ਨਹੀਂ, ਜੇ ਮੇਰੇ ਤਿੰਨਾਂ ਵਾਰਾਂ ਦੇ ਵਿੱਚੋਂ ਇੱਕ ਵੀ ਵਾਰ ਗੁਰੂ ਦੇ ਤਨ ਦੇ ਉੱਤੇ ਨਹੀਂ ਲੱਗੂਗਾ ਕੋਈ ਗੱਲ ਨਹੀਂ, ਫਿਰ ਗੁਰੂ ਨੇ ਕਿਹੜਾ ਮੇਰੇ ਉੱਤੇ ਬਾਅਦ ਵਿੱਚ ਤਿੰਨ ਕਰਨੇ, ਤੇ ਗੁਰੂ ਨੇ ਤੇ ਇੱਕ ਹੀ ਕਰਨਾ ਨਾ। ਤੇ ਮੈਂ ਇੰਨਾ ਵੀ ਗਿਆ ਗੁਜ਼ਰਿਆ ਨਹੀਂ ਵੀ ਗੁਰੂ ਦਾ ਇੱਕ ਵਾਰ ਵੀ ਨਾ ਰੋਕੂੰਗਾ। ਨਾਲੇ ਪੈਂਡੇ ਖਾਂ ਸੋਚਦਾ ਵੀ ਗੁਰੂ ਮੇਰੇ ਉੱਤੇ ਵਾਰ ਕਰੂਗਾ ਕਿੱਥੇ। ਪੈਂਡੇ ਖਾਂ ਦੀ ਇੱਕ ਖਾਸੀਅਤ ਹੈ, ਇਹਨੇ ਅੱਜ ਤੱਕ ਜਿੰਨੇ ਵੀ ਜੰਗ ਯੁੱਧ ਲੜੇ ਆ ਨਾ, ਅੱਜ ਤੱਕ ਇਹਦੇ ਸਰੀਰ ਉੱਤੇ ਕਿਸੇ ਵੀ ਸ਼ਸਤਰ ਦਾ ਵਾਰ ਨਹੀਂ ਆ ਕੇ ਲੱਗਾ। ਉਹਦਾ ਕਾਰਨ ਇਹ ਆ ਵੀ ਪੈਂਡੇ ਖਾਂ ਜਦੋਂ ਦੁਸ਼ਮਣ ਦੇ ਨਾਲ ਲੜਨ ਵਾਸਤੇ ਜਾਂਦਾ ਨਾ, ਇਹ ਲੋਹੇ ਦਾ ਕੋਟ ਪਾ ਕੇ ਜਾਂਦਾ ਹੈ।
ਇਹ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਲੋਹੇ ਦੇ ਕੋਟ ਵਿੱਚ ਢਕਿਆ ਹੁੰਦਾ ਹੈ ਪੈਂਡੇ ਖਾਂ, ਤੇ ਇਹਦਾ ਸਿਰਫ ਇੱਕ ਬੋਲਣ ਵਾਲਾ ਮੂੰਹ ਨੰਗਾ ਹੁੰਦਾ, ਅੱਖਾਂ ਨੰਗੀਆਂ ਹੁੰਦੀਆਂ, ਕੰਨ ਨੰਗੇ ਹੁੰਦੇ, ਬਾਕੀ ਸਾਰੇ ਦਾ ਸਾਰਾ ਸਰੀਰ ਇਹਦਾ ਲੋਹੇ ਦੇ ਕੋਟ ਵਿੱਚ ਢਕਿਆ ਹੁੰਦਾ। ਹੁਣ ਪੈਂਡੇ ਖਾਂ ਨੂੰ ਇਸ ਗੱਲ ਦਾ ਮਾਣ ਸੀ ਵੀ ਗੁਰੂ ਮੇਰੇ ਸਰੀਰ ਉੱਤੇ ਵਾਰ ਕਰੂਗਾ ਕਿੱਥੇ, ਮੈਂ ਤੇ ਲੋਹੇ ਦੇ ਕੋਟ ਵਿੱਚ ਢਕਿਆ ਹੋਇਆ। ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਹੋ ਜੋ ਸਾਵਧਾਨ, ਲੱਗਾ ਵਾਰ ਕਰਨ। ਸੱਚੇ ਪਾਤਸ਼ਾਹ ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਪੈਂਡੇ ਖਾਂ ਫਿਰ ਕਰ ਵਾਰ। ਪੈਂਡੇ ਖਾਂ ਨੇ ਤੀਰ ਦਾ ਪਹਿਲਾ ਵਾਰ ਮਹਾਰਾਜ ਦੇ ਵੱਲੇ ਕੀਤਾ। ਜਦੋਂ ਤੀਰ ਹਜੂਰ ਦੇ ਵੱਲ ਨੂੰ ਆ ਰਿਹਾ ਸੀ, ਮਹਾਰਾਜ ਨੇ ਤਲਵਾਰ ਕੱਢੀ ਮਿਆਨ ਦੇ ਵਿੱਚੋਂ, ਤੀਰ ਤੇ ਵਾਰ ਕੀਤਾ ਤੇ ਤੀਰ ਦੇ ਦੋ ਟੋਟੇ ਕਰਕੇ ਮਹਾਰਾਜ ਨੇ ਤੀਰ ਨੂੰ ਸੁੱਟ ਦਿੱਤਾ ਥੱਲੇ। ਪੈਂਡੇ ਖਾਂ ਨੇ ਦੂਸਰਾ ਵਾਰ ਫੇਰ ਬਲ ਲਾ ਕੇ ਕੀਤਾ। ਜਦੋਂ ਤੀਰ ਦੂਸਰਾ ਮਹਾਰਾਜ ਦੇ ਵੱਲ ਨੂੰ ਆ ਰਿਹਾ ਸੀ, ਸੱਚੇ ਪਾਤਸ਼ਾਹ ਮਹਾਰਾਜ ਦੇ ਘੋੜੇ ਦੀ ਸੱਜੀ ਰਕਾਬ ਨੂੰ ਖਹਿ ਕੇ ਲੰਘ ਜਾਂਦਾ ਹੈ। ਪੈਂਡੇ ਖਾਂ ਨੇ ਪੂਰਾ ਬਲ ਲਾ ਕੇ ਨੇ ਫੇਰ ਤੀਸਰਾ ਵਾਰ ਕੀਤਾ। ਤੀਸਰਾ ਵਾਰ ਸੱਚੇ ਪਾਤਸ਼ਾਹ ਮਹਾਰਾਜ ਦੇ ਸੱਜੇ ਕੰਨ ਦੇ ਬਿਲਕੁਲ ਲਾਗੋਂ ਦੀ ਹੋ ਕੇ ਲੰਘ ਗਿਆ। ਜਦੋਂ ਇਹਦੇ ਤਿੰਨੇ ਵਾਰ ਖਾਲੀ ਗਏ ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਹੁਣ ਵਾਰੀ ਤੁਹਾਡੀ, ਕਰੋ ਵਾਰ, ਵੇਖਦਾ ਤੁਹਾਡੀਆਂ ਬਾਹਾਂ ਵਿੱਚ ਕਿੰਨੀ ਕੁ ਤਾਕਤ ਆ। ਮਹਾਰਾਜ ਕਹਿਣ ਲੱਗੇ, ਪੈਂਡੇ ਖਾਂ ਝੱਲ ਲਵੀਂ, ਰੋਕ ਲਵੀਂ, ਕਰਨ ਲੱਗਿਆਂ ਵਾਰ ਹੋ ਜਾ ਸਾਵਧਾਨ। ਪੈਂਡੇ ਖਾਂ ਨੇ ਕਮਾਨ ਵੇਖੀ, ਕਹਿੰਦਾ ਯਾ ਖੁਦਾ ਅੱਜ ਇਸ ਗੁਰੂ ਦੇ ਕੋਲੋਂ ਬਚਾ ਲਾ, ਅੱਜ ਤੋਂ ਬਾਅਦ ਕਰੇ ਵੀ ਕਦੇ ਵੀ ਇਸ ਗੁਰੂ ਦੇ ਨਾਲ ਲੜਨ ਵਾਸਤੇ ਨਹੀਂ ਆਵਾਂਗਾ। ਪੈਂਡੇ ਖਾਂ ਸੋਚਦਾ ਵੀ ਇਹੋ ਜਿਹੇ ਲੋਹੇ ਦੇ ਕੋਟ ਭਾਵੇਂ ਚਾਰ ਵੀ ਪਾ ਕੇ ਆ ਜਾਂਦਾ ਨਾ, ਪਰ ਜਿਹੜਾ ਇਸ ਕਮਾਨ ਵਿੱਚੋਂ ਤੀਰ ਨਿਕਲਣਾ ਏ ਉਹਨੇ ਤਾਂ ਵੀ ਆਰ ਪਾਰ ਦੀ ਹੋ ਜਾਣਾ ਤੇ ਮਨਾ ਜਾਨ ਬਚਾ ਲੈਣੀ ਚਾਹੀਦੀ ਏ, ਭੱਜ ਜਾਣਾ ਚਾਹੀਦਾ। ਪੈਂਡੇ ਖਾਂ ਨੇ ਨਾ ਭੱਜਣ ਵਾਸਤੇ ਨਾ ਆਪਣਾ ਘੋੜਾ ਮੋੜਿਆ ਸੱਜੇ ਪਾਸੇ ਨੂੰ, ਇਹਦਾ ਖੱਬਾ ਕੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ ਹੋ ਗਿਆ। ਮਹਾਰਾਜ ਜਾਣਦੇ ਸੀ ਵੀ ਅੱਖਾਂ ਵੀ ਨੰਗੀਆਂ ਹੁੰਦੀਆਂ, ਬੋਲਣ ਵਾਲਾ ਮੂੰਹ ਨੰਗਾ ਹੁੰਦਾ ਏ ਤੇ ਕੰਨ ਵੀ ਦੋਵੇਂ ਨੰਗੇ ਹੁੰਦੇ। ਜਦੋਂ ਸੱਜੇ ਪਾਸੇ ਨੂੰ ਘੋੜਾ ਮੋੜਿਆ, ਪੈਂਡੇ ਖਾਂ ਦਾ ਖੱਬਾ ਕੰਨ ਹੋਇਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ। ਸਤਿਗੁਰੂ ਵੇਖਦਿਆਂ ਸਾਰ ਹੋਏ ਸਾਵਧਾਨ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਤਬੇ ਰੋਹ ਜਾਗਿਓ।
ਮਹਾਰਾਜ ਨੇ ਛੱਡਿਆ ਜੈਕਾਰਾ, ਭੱਥੇ ਵਿੱਚੋਂ ਕੱਢਿਆ ਚੁਣਵਾ ਜਿਹਾ ਤੀਰ, ਚਾੜਿਆ ਕਮਾਨ ਦੀ ਤੰਦੀ ਦੇ ਉੱਤੇ, ਤੰਦੀ ਨੂੰ ਪੂਰਾ ਬਲ ਦੇ ਨਾਲ ਮਹਾਰਾਜ ਨੇ ਕੰਨਾਂ ਤੇ ਖਿੱਚਿਆ, ਕਮਾਨ ਦੀਆਂ ਦੋਵੇਂ ਨੁਕਰਾਂ ਜੋੜ ਕੇ ਰੱਖ ਦਿੱਤੀਆਂ, ਤੀਰ ਛੱਡਿਆ, ਛਾਂ ਛਾਂ ਕਰਦਾ ਹੋਇਆ ਸ਼ੂਕਦਾ ਹੋਇਆ ਤੀਰ ਪੈਂਡੇ ਖਾਂ ਦੇ ਖੱਬੇ ਕੰਨ ਵਿੱਚ ਆ ਕੇ ਵੱਜਾ ਤੇ ਸੱਜੇ ਕੰਨ ਦੇ ਰਾਹੀਂ ਕਲਗੀਧਰ ਜੀ ਨੇ ਬਾਹਰ ਆਏ। ਇਹਨੇ ਤੀਰ ਦਾ ਇੱਕੋ ਵਾਰ ਕੀਤਾ, ਪੈਂਡੇ ਖਾਂ ਦੇ ਖੱਬੇ ਕੰਨ ਵਿੱਚ ਆ ਕੇ ਵੱਜਾ ਤੇ ਸੱਜੇ ਕੰਨ ਦੇ ਰਾਹੀਂ ਕਲਗੀਧਰ ਪਾਤਸ਼ਾਹ ਨੇ ਬਾਹਰ ਕੱਢ ਕੇ ਰੱਖ ਦਿੱਤਾ। ਅਦੀਨਾ ਬੇਗ ਵੀ ਮਾਰਿਆ ਗਿਆ। ਇਸ ਜੰਗ ਵਿੱਚੋਂ ਵੀ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ।